ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਵੀ ਵੈਰੀ ਤੇ ਬੋਲੋ ਚੜ੍ਹ ਕੇ ਨਹੀਂ ਗਏ, ਨਾ ਹੀ ਵਾਰ ਕੀਤਾ, ਨਾ ਹੀ ਕਿਸੇ ਦੁਸ਼ਮਣ ਦੇ ਟਿਕਾਣੇ ਤੇ, ਘਰ ਤੇ ਚੜ੍ਹ ਕੇ ਗਏ, ਨਾ ਹੀ ਹਮਲਾ ਕੀਤਾ ਉਹਨਾਂ ਨੇ। ਫਿਰ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਜੰਗਾਂ ਜਿੱਤੀਆਂ ਨੇ, ਜਿੱਤ ਪ੍ਰਾਪਤ ਕੀਤੀ ਹੈ 14 ਜੰਗਾਂ। ਨੰਬਰ 2, ਇਸ ਗੱਲ ਦਾ ਮਾਨ ਹੋਣਾ ਜ਼ਰੂਰੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਜਨਾਨੀ ਵਾਸਤੇ ਜੰਗਾਂ ਨਹੀਂ ਲੜੀਆਂ, ਕਿਸੇ ਵੱਟ ਪਿੱਛੇ, ਕਿਸੇ ਜ਼ਮੀਨ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੋਲੋ ਇਹ ਲੜਾਈਆਂ, ਇਹ ਯੁੱਧ ਨਹੀਂ ਕੀਤੇ। ਮਹਾਭਾਰਤ ਦਾ ਯੁੱਧ ਹੋਇਆ ਇੱਕ ਜਨਾਨੀ ਪਿੱਛੇ। ਰਾਮ ਦੀ ਤੇ ਰਾਵਣ ਦੀ ਲੜਾਈ ਹੋਈ ਹੈ ਆਪਸ ਵਿੱਚ ਇੱਕ ਜਨਾਨੀ ਪਿੱਛੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੜ੍ਹੋ, ਕੋਈ ਜਨਾਨੀ ਪਿੱਛੇ, ਕੋਈ ਵੱਟ ਪਿੱਛੇ ਨਹੀਂ ਲੜਿਆ ਤੁਹਾਡਾ ਪਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲੜੇ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਤੁਹਾਡੀ ਸ਼ਾਨ ਬਦਲੇ, ਤੁਹਾਨੂੰ ਉੱਚਾ ਚੁੱਕਣ ਵਾਸਤੇ, ਤੁਹਾਨੂੰ ਬਰਾਬਰ ਦਾ ਹੱਕ ਦੇਣ ਵਾਸਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜੀਆਂ ਤੇ 14 ਜੰਗਾਂ ਦੇ ਵਿੱਚ ਜਿੱਤ ਫਤਿਹ ਪ੍ਰਾਪਤ ਕੀਤੀ। ਸਾਨੂੰ ਤੇ ਕੋਈ ਪੁੱਛਦਾ ਹੀ ਨਹੀਂ ਸੀ, ਸਾਨੂੰ ਤੇ ਕੋਈ ਪੁੱਛਦਾ ਹੀ ਨਹੀਂ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਮਾਨ ਬਖਸ਼ਿਆ। ਸਿਰ ਤੇ ਦਸਤਾਰਾਂ ਅਸੀਂ ਨਹੀਂ ਸਜਾ ਸਕਦੇ ਸੀ, ਘੋੜੀ ਅਸੀਂ ਨਹੀਂ ਚੜ੍ਹ ਸਕਦੇ ਸੀ, ਸ਼ਸਤਰ ਅਸੀਂ ਨਹੀਂ ਰੱਖ ਸਕਦੇ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਘੋੜ ਸਵਾਰੀ ਵੀ ਕਰਾਂਗਾ, ਫੌਜਾਂ ਵੀ ਰੱਖਾਂਗਾ, ਰਣਜੀਤ ਨਗਾਰਾ ਵੀ ਵਜਾਵਾਂਗਾ ਤੇ ਯੁੱਧ ਵੀ ਕਰਾਂਗਾ। ਸਭ ਕੁਝ ਕਰਕੇ ਦਿਖਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਗੁਰੂ ਕੇ ਸਿੱਖੋ, ਇੱਕ ਤੁਹਾਡਾ ਮਾਨ ਰੱਖਣ ਵਾਸਤੇ, ਤੁਹਾਨੂੰ ਉੱਚਾ ਚੁੱਕਣ ਵਾਸਤੇ। ਇਨ ਗਰੀਬਨ ਕੋ ਦੇਹੇਂਗੇ ਪਾਤਸ਼ਾਹੀ, ਯਾਦ ਰੱਖੇਂਗੇ ਹਮਰੀ ਗੁਰਿਆਈ। ਇਹ ਗਰੀਬ ਲੋਕਾਂ ਨੂੰ ਮੈਂ ਪਾਤਸ਼ਾਹ ਬਣਾਵਾਂਗਾ, ਬਾਦਸ਼ਾਹ ਬਣਾਵਾਂਗਾ।
ਇਹਨਾਂ ਗਰੀਬਾਂ ਲੋਕਾਂ ਦੇ ਸਿਰਾਂ ਤੇ ਮੈਂ ਤਾਜ
ਇਹਨਾਂ ਗਰੀਬਾਂ ਲੋਕਾਂ ਦੇ ਸਿਰਾਂ ਤੇ ਮੈਂ ਤਾਜ
ਸਜਾਵਾਂਗਾ।
ਸਜਾਵਾਂਗਾ।
ਆ ਸਿਰ ਤੇ ਦੁਪੱਟੇ ਨੇ ਨਾ, ਆ ਸਿਰ ਤੇ ਦਸਤਾਰਾਂ ਨੇ, ਇਹ ਧੰਨ ਗੁਰੂ ਗੋਬਿੰਦ ਸਿੰਘ ਦੇ ਬਖਸ਼ੇ ਹੋਏ ਤਾਜ ਨੇ।
ਆ ਸਿਰ ਤੇ ਦੁਪੱਟੇ ਨੇ ਨਾ, ਆ ਸਿਰ ਤੇ ਦਸਤਾਰਾਂ ਨੇ, ਇਹ ਧੰਨ ਗੁਰੂ ਗੋਬਿੰਦ ਸਿਮਰ ਦੇ ਬਖਸ਼ੇ ਹੋਏ ਤਾਜ ਨੇ।
ਆਖੋ ਸਤਨਾਮ।
ਆਖੋ ਸਤਨਾਮ।
ਇਹ ਤਾਜ ਨੇ ਗੁਰੂ ਗੋਬਿੰਦ ਸਿੰਘ ਦੇ ਬਖਸ਼ੇ।
ਇਹ ਤਾਜ ਨੇ ਗੁਰੂ ਗੋਬਿੰਦ ਸਿਮਰ ਦੇ ਬਖਸ਼ੇ।
ਮੈਂ ਗੱਲ ਕਰਦਾ ਸਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹ ਕੇ ਨਹੀਂ ਗਏ ਕਿਸੇ ਤੇ,
ਮੈਂ ਗੱਲ ਕਰਦਾ ਸਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹ ਕੇ ਨਹੀਂ ਗਏ ਕਿਸੇ ਤੇ,
ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਦੇਗ ਔਰ ਤੇਗ।
ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਦੇਗ ਔਰ ਤੇਗ।
ਜੇ ਕੋਈ ਚੜ੍ਹ ਕੇ ਆਇਆ ਹੈ ਤੇ ਉਹਨੂੰ ਤੇਗ,
ਜੇ ਕੋਈ ਚੜ੍ਹ ਕੇ ਆਇਆ ਹੈ ਤੇ ਉਹਨੂੰ ਤੇਗ,
ਜੇ ਕੋਈ ਨਿਮਰਤਾ ਦੇ ਨਾਲ ਆਇਆ ਉਹਨੂੰ ਦੇਗ।
ਜੇ ਕੋਈ ਨਿਮਰਤਾ ਦੇ ਨਾਲ ਆਇਆ ਉਹਨੂੰ ਦੇਗ।
ਤੇ ਸੱਚ ਜਾਣਿਓ, ਜੇ ਪੈਂਦੇ ਖਾਂ
ਤੇ ਸੱਚ ਜਾਣਿਓ, ਜੇ ਪੈਂਦੇ ਖਾਂ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਲਲਕਾਰਦਾ, ਓਏ ਗੋਬਿੰਦ ਸਿੰਘ ਤੂੰ ਵੀ ਜਰਨੈਲ ਹੈ ਤੇ ਜਰਨੈਲ ਮੈਂ ਵੀ ਹਾਂ,
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਲਲਕਾਰਦਾ, ਓਏ ਗੋਬਿੰਦ ਸਿੰਘ ਤੂੰ ਵੀ ਜਰਨੈਲ ਹੈ ਤੇ ਜਰਨੈਲ ਮੈਂ ਵੀ ਹਾਂ,
ਯੋਧਾ ਤੂੰ ਵੀ ਹੈ ਤੇ ਯੋਧਾ ਮੈਂ ਵੀ ਹਾਂ।
ਯੋਧਾ ਤੂੰ ਵੀ ਹੈ ਤੇ ਯੋਧਾ ਮੈਂ ਵੀ ਹਾਂ।
ਤੇ ਅੱਜ ਫਿਰ ਆਪਾਂ ਮੈਦਾਨੇ ਜੰਗ ਦੇ ਵਿੱਚ ਦੋ ਹੱਥ ਵੇਖ ਲੈਂਦੇ ਆ।
ਤੇ ਅੱਜ ਫਿਰ ਆਪਾਂ ਮੈਦਾਨੇ ਜੰਗ ਦੇ ਵਿੱਚ ਦੋ ਹੱਥ ਵੇਖ ਲੈਂਦੇ ਆ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਪੈਂਦੇ ਖਾਂ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਪੈਂਦੇ ਖਾਂ
ਤੂੰ ਹੋਏਗਾ ਜਰਨੈਲ,
ਤੂੰ ਹੋਏਗਾ ਜਰਨੈਲ,
ਤੂੰ ਹੋਏਗਾ ਯੋਧਾ,
ਤੂੰ ਹੋਏਗਾ ਯੋਧਾ,
ਤੂੰ ਦੁਨੀਆ ਨੂੰ ਜਿੱਤਣ ਵਾਲਾ ਹੈ।
ਤੂੰ ਦੁਨੀਆ ਨੂੰ ਜਿੱਤਣ ਵਾਲਾ ਹੈ।
ਪਰ ਜਿਹੜੇ ਪੀਰ ਫਕੀਰ ਹੁੰਦੇ ਨੇ ਨਾ,
ਪਰ ਜਿਹੜੇ ਪੀਰ ਫਕੀਰ ਹੁੰਦੇ ਨੇ ਨਾ,
ਕਿਸੇ ਤੇ ਨਾ ਚੜ੍ਹ ਕੇ ਜਾਂਦੇ ਨੇ,
ਕਿਸੇ ਤੇ ਨਾ ਚੜ੍ਹ ਕੇ ਜਾਂਦੇ ਨੇ,
ਨਾ ਹੀ ਕਿਸੇ ਤੇ ਵਾਰ ਕਰਦੇ ਨੇ।
ਨਾ ਹੀ ਕਿਸੇ ਤੇ ਵਾਰ ਕਰਦੇ।
ਜੇ ਤੂੰ ਚੜ੍ਹ ਕੇ ਹੀ ਆਇਆ ਸਾਡੇ ਤੇ, ਫੌਜ ਲੈ ਕੇ ਆਇਆ, ਮਾਣ ਹੰਕਾਰ ਘਮੰਡ ਦੀ ਪੰਡ ਲੈ ਕੇ ਆਇਆ ਵੀ ਮੈਂ ਯੋਧਾ ਹਾਂ, ਮੈਂ ਸੂਰਮਾ ਹਾਂ,
ਜੇ ਤੂੰ ਚੜ੍ਹ ਕੇ ਹੀ ਆਇਆ ਸਾਡੇ ਤੇ, ਫੌਜ ਲੈ ਕੇ ਆਇਆ, ਮਾਣ ਹੰਕਾਰ ਘਮੰਡ ਦੀ ਪੰਡ ਲੈ ਕੇ ਆਇਆ ਵੀ ਮੈਂ ਯੋਧਾ ਹਾਂ, ਮੈਂ ਸੂਰਮਾ ਹਾਂ।
ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਤੈਨੂੰ ਮੌਕਾ ਦਿੰਦਾ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਤੈਨੂੰ ਮੌਕਾ ਦਿੰਦਾ,
ਤੇਰੇ ਮਨ ਦੇ ਵਿੱਚ ਕਿਤੇ ਇਹ ਇੱਛਾ ਨਾ ਰਹਿ ਜੇ ਵੀ ਮੈਨੂੰ ਗੁਰੂ ਨੇ ਮੌਕਾ ਨਹੀਂ ਦਿੱਤਾ ਵਾਰ ਕਰਨ ਦਾ,
ਤੇਰੇ ਮਨ ਦੇ ਵਿੱਚ ਕਿਤੇ ਇਹ ਇੱਛਾ ਨਾ ਰਹਿ ਜੇ ਵੀ ਮੈਨੂੰ ਗੁਰੂ ਨੇ ਮੌਕਾ ਨਹੀਂ ਦਿੱਤਾ ਵਾਰ ਕਰਨ ਦਾ,
ਵੀ ਗੁਰੂ ਮੌਕਾ ਦੇ ਦਿੰਦਾ ਤੇ ਮੈਂ ਗੁਰੂ ਨੂੰ ਸਦਾ ਦੀ ਨੀਂਦ ਸਵਾ ਦਿੰਦਾ, ਇਹ ਕਿਤੇ ਭੁਲੇਖਾ ਨਾ ਰਹਿ ਜਾਏ।
ਵੀ ਗੁਰੂ ਮੌਕਾ ਦੇ ਦਿੰਦਾ ਤੇ ਮੈਂ ਗੁਰੂ ਨੂੰ ਸਦਾ ਦੀ ਨੀਂਦ ਸਵਾ ਦਿੰਦਾ, ਇਹ ਕਿਤੇ ਭੁਲੇਖਾ ਨਾ ਰਹਿ ਜਾਏ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਹਿਲਾਂ ਵਾਰ ਕਰ ਲੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਹਿਲਾਂ ਵਾਰ ਕਰ।
ਦੇਖੋ ਕਿੰਨੇ ਦਿਆਲੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ।
ਦੇਖੋ ਕਿੰਨੇ ਦਿਆਲੂ ਨੇ ਗੁਰੂ ਗੋਬਿੰਦ ਸਿੰਘ।
ਵੈਰੀ ਆਇਆ ਹੋਏ ਚੜ੍ਹ ਕੇ ਮਾਰਨ ਵਾਸਤੇ, ਗੁਰੂ ਕਹਿੰਦਾ ਹੋਵੇ ਪਹਿਲਾਂ ਵਾਰ ਕਰ ਲੈ।
ਵੈਰੀ ਆਇਆ ਹੋਏ ਚੜ੍ਹ ਕੇ ਮਾਰਨ ਵਾਸਤੇ, ਗੁਰੂ ਕਹਿੰਦਾ ਹੋਵੇ ਪਹਿਲਾਂ ਵਾਰ ਕਰ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਹਿਲਾਂ ਵਾਰ ਕਰ ਤੂੰ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਹਿਲਾਂ ਵਾਰ ਕਰ।
ਗੁਰਮੁਖੋ, ਇਹਨੇ ਤਿੰਨ ਵਾਰ ਕੀਤੇ।
ਗੁਰਮੁਖੋ, ਇਹਨੇ ਤਿੰਨ ਵਾਰ ਕੀਤੇ।
ਪਹਿਲਾ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਸਤਕ ਨੂੰ ਕੀਤਾ।
ਪਹਿਲਾ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਸਤਕ ਨੂੰ ਕੀਤਾ।
ਦੂਸਰਾ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਾਤੀ ਨੂੰ ਕੀਤਾ।
ਦੂਸਰਾ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਾਤੀ ਨੂੰ ਕੀਤਾ।
ਦੋ ਨਿਸ਼ਾਨੇ
ਦੋ ਨਿਸ਼ਾਨੇ
ਫੇਲ ਹੋ ਗਏ,
ਫੇਲ ਹੋ ਗਏ,
ਦੋ ਹੀ ਨਿਸ਼ਾਨੇ ਇਹਦੇ ਉੱਕ ਗਏ, ਖਾਲੀ ਲੰਘ ਗਏ ਨੇ।
ਦੋ ਹੀ ਨਿਸ਼ਾਨੇ ਇਹਦੇ ਉੱਕ ਗਏ, ਖਾਲੀ ਲੰਘ ਗਏ।
ਮੱਥੇ ਤੇ ਹੱਥ ਮਾਰਦਾ ਹੈ,
ਮੱਥੇ ਤੇ ਹੱਥ ਮਾਰਦਾ ਹੈ,
ਮਨਾ ਮੇਰਿਆ ਤੂੰ ਤੇ ਜਰਨੈਲ ਸੀ, ਬੜਾ ਨਿਸ਼ਾਨਚੀ ਸੀ, ਤੇਰਾ ਨਿਸ਼ਾਨਾ ਤੇ ਹਾਲ ਤੱਕ ਉੱਕਿਆ ਹੀ ਨਹੀਂ ਹੈ।
ਮਨਾ ਮੇਰਿਆ ਤੂੰ ਤੇ ਜਰਨੈਲ ਸੀ, ਬੜਾ ਨਿਸ਼ਾਨਚੀ ਸੀ, ਤੇਰਾ ਨਿਸ਼ਾਨਾ ਤੇ ਹਾਲ ਤੱਕ ਉੱਕਿਆ ਹੀ ਨਹੀਂ ਹੈ।
ਇਹ ਵਾਕਈ ਹੀ ਕੋਈ ਗੁਰੂ ਹੋਏਗਾ, ਪੀਰ ਹੋਏਗਾ, ਫਕੀਰ ਹੋਏਗਾ, ਜਿਹਦੇ ਅੱਗੇ ਮੇਰੇ ਦੋ ਨਿਸ਼ਾਨੇ ਖਾਲੀ ਲੰਘ।
ਇਹ ਵਾਕਈ ਹੀ ਕੋਈ ਗੁਰੂ ਹੋਏਗਾ, ਪੀਰ ਹੋਏਗਾ, ਫਕੀਰ ਹੋਏਗਾ, ਜਿਹਦੇ ਅੱਗੇ ਮੇਰੇ ਦੋ ਨਿਸ਼ਾਨੇ ਖਾਲੀ ਲੰਘ।
ਪਰ ਹਜੇ
ਪਰ ਹਜੇ
ਮਾਨ ਘਮੰਡ ਹੰਕਾਰ ਟੁੱਟਿਆ ਨਹੀਂ।
ਮਾਨ ਘਮੰਡ ਹੰਕਾਰ ਟੁੱਟਿਆ ਨਹੀਂ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲ ਤੀਜਾ ਵਾਰ ਕਰਦਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲ ਤੀਜਾ ਵਾਰ ਕਰਦਾ।
ਤੀਸਰਾ ਨਿਸ਼ਾਨਾ ਜਦੋਂ ਚਲਾਉਂਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਮੜੇ ਦੀ ਲੱਗੀ ਹੋਈ ਵਿਲਟ ਕਮਰ ਕਸੇ,
ਤੀਸਰਾ ਨਿਸ਼ਾਨਾ ਜਦੋਂ ਚਲਾਉਂਦਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਮੜੇ ਦੀ ਲੱਗੀ ਹੋਈ ਬਿਲਟ ਕਮਰ ਕਸੇ,
ਜਿਹਦੇ ਵਿੱਚ ਹਥਿਆਰ ਟੰਗੇ ਜਾਂਦੇ ਨੇ, ਸ਼ਸਤਰ ਟੰਗੇ ਜਾਂਦੇ ਨੇ,
ਜਿਹਦੇ ਵਿੱਚ ਹਥਿਆਰ ਟੰਗੇ ਜਾਂਦੇ ਨੇ, ਸ਼ਸਤਰ ਟੰਗੇ ਜਾਂਦੇ ਨੇ,
ਉਸ ਕਮਰ ਕਸੇ ਦੇ ਨਾਲ ਖਹਿ ਕੇ ਟੱਚ ਕਰਕੇ ਲੰਘਦਾ ਹੈ।
ਉਸ ਕਮਰ ਕਸੇ ਦੇ ਨਾਲ ਖਹਿ ਕੇ ਟੱਚ ਕਰਕੇ ਲੰਘਦਾ ਹੈ।
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਕੀ ਹੋਇਆ?
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਕੀ ਹੋਇਆ?
ਜਬੈ ਬਾਣ ਲਾਗਿਓ
ਜਬੈ ਬਾਣ ਲਾਗਿਓ
ਤਵੈ ਰੋਸ਼ ਜਾਗਿਓ।
ਤਵੈ ਰੋਸ਼ ਜਾਗਿਓ।
ਜਦੋਂ ਬਾਣ ਲੱਗਿਆ, ਤੀਰ ਲੱਗਿਆ,
ਜਦੋਂ ਬਾਣ ਲੱਗਿਆ, ਤੀਰ ਲੱਗਿਆ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਮੇਰੇ ਅੰਦਰ ਜੋਸ਼ ਆ ਗਿਆ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਮੇਰੇ ਅੰਦਰ ਜੋਸ਼ ਆ ਗਿਆ।
ਮੇਰੇ ਅੰਦਰ ਬੋਲੋ ਵੀਰ ਰਸ,
ਮੇਰੇ ਅੰਦਰ ਬੋਲੋ ਵੀਰ ਰਸ,
ਜੋਸ਼ ਆ ਗਿਆ, ਯੋਧਿਆਂ ਵਾਲਾ।
ਜੋਸ਼ ਆ ਗਿਆ, ਯੋਧਿਆਂ ਵਾਲਾ।
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਪੈਂਦੇ ਖਾਂ ਨੂੰ ਮੈਂ ਲਲਕਾਰਿਆ,
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਫਿਰ ਪੈਂਦੇ ਖਾਨ ਨੂੰ ਮੈਂ ਲਲਕਾਰਿਆ,
ਕਿਹਾ ਓਏ ਪੈਂਦੇ ਖਾਂ, ਕਰ ਲੈ ਆਪਣੇ ਅੱਲਾ ਨੂੰ ਯਾਦ।
ਕਿਹਾ ਓਏ ਪੈਂਦੇ ਖਾਂ, ਕਰ ਲੈ ਆਪਣੇ ਅੱਲਾ ਨੂੰ ਯਾਦ।
ਉਹ ਪੈਂਦੇ ਖਾਂ, ਕਰ ਆਪਣੇ ਖੁਦਾ ਨੂੰ ਯਾਦ,
ਪੈਂਦੇ ਖਾਂ ਕਰ ਆਪਣੇ ਖੁਦਾ ਨੂੰ ਯਾਦ,
ਕਰ ਆਪਣੀ ਮਾਂ ਨੂੰ ਯਾਦ।
ਕਰ ਆਪਣੀ ਮਾਂ ਨੂੰ ਯਾਦ।
ਤੇ ਪੈਂਦੇ ਖਾਂ ਕਹਿੰਦਾ ਓਏ ਗੋਬਿੰਦ ਸਿੰਘ,
ਪੈਂਦੇ ਖਾਂ ਕਹਿੰਦਾ ਓਏ ਗੋਬਿੰਦ ਸਿੰਘ
ਵਾਰ ਕਰੇਗਾ ਕਿੱਥੇ?
ਵਾਰ ਕਰੇਗਾ ਕਿੱਥੇ?
ਮੈਂ ਤੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਲੋਹੇ ਦੇ ਨਾਲ ਮੜਿਆ ਹੋਇਆ, ਸੰਜੋ ਮੇਰੇ ਪਹਿਨੀ ਹੋਈ ਹੈ।
ਮੈਂ ਤੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਲੋਹੇ ਦੇ ਨਾਲ ਮੜਿਆ ਹੋਇਆ, ਜੋ ਮੇਰੇ ਪਹਿਨੀ ਹੋਈ।
ਖਿਆਲ ਕਰ ਮੇਰੇ ਤੀਰ ਮਾਰੇਗਾ ਕਿੱਥੇ?
ਖਿਆਲ ਕਰ ਮੇਰੇ ਤੀਰ ਮਾਰੇਗਾ ਕਿੱਥੇ?
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੀਰ ਚਲਾਉਣਾ ਮੇਰਾ ਕੰਮ ਹੈ, ਆਪਣੇ ਆਪ ਨੂੰ ਸੰਭਾਲਣਾ ਤੇਰਾ ਕੰਮ ਹੈ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੀਰ ਚਲਾਉਣਾ ਮੇਰਾ ਕੰਮ ਹੈ, ਆਪਣੇ ਆਪ ਨੂੰ ਸੰਭਾਲਣਾ ਤੇਰਾ ਕੰਮ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਹੀ ਤੀਰ ਦੀ ਬਖਸ਼ਿਸ਼ ਕੀਤੀ ਹੈ ਤੇ ਇੱਕੋ ਹੀ ਤੀਰ ਗੁਰਮੁਖ ਪਿਆਰਿਓ ਇਹਦੇ ਕੰਨ ਤੇ ਲੱਗਿਆ ਇੱਥੇ।
ਧੰਨ ਗੁਰੂ ਗੋਬਿੰਦ ਸਿੰਘ ਨੇ ਇੱਕੋ ਹੀ ਤੀਰ ਦੀ ਬਖਸ਼ਿਸ਼ ਕੀਤੀ ਹੈ ਇੱਕੋ ਹੀ ਤੀਰ ਗੁਰਮੁਖ ਪਿਆਰਿਓ ਇਹਦੇ ਕੰਨ ਤੇ ਲੱਗਿਆ।
ਕਿਉਂ?
ਕਿਉਂ?
ਕਿਉਂਕਿ ਬਾਕੀ ਤੇ ਸਾਰਾ ਸਰੀਰ ਲੋਹੇ ਦੇ ਨਾਲ ਮੜਿਆ ਵਾ ਨਾ, ਇੱਥੇ ਜਾਲੀਆਂ ਲੱਗੀਆਂ ਹੁੰਦੀਆਂ ਨੇ ਸੁਣਨ ਵਾਸਤੇ। ਇੱਥੇ ਮਾਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਆਰ ਪਾਰ ਨਿਕਲ ਗਿਆ ਤੇ ਗੁਰਮੁਖ ਪਿਆਰਿਓ ਧਰਤੀ ਤੇ ਡਿੱਗ ਪਿਆ ਏ। ਧਰਤੀ ਤੇ ਡਿੱਗਿਆ ਵਾ, ਘਮੰਡ ਹੰਕਾਰ ਟੁੱਟਿਆ ਤੇ ਬਾਕੀ ਦਾ ਜਿਹੜਾ ਲੁੰਗ ਲਾਣਾ ਸੀ ਇਹਦੇ ਨਾਲ ਆਇਆ ਹੋਇਆ ਚੜ੍ਹ ਕੇ ਸਾਰਾ ਖਿੰਡ ਗਿਆ। ਜਿੱਤ ਦੇ ਨਗਾਰੇ, ਜਿੱਤ ਦੇ ਜੈਕਾਰੇ ਛੱਡੇ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜਵੈ ਬਾਣ ਲਾਗਿਓ ਤਵੈ ਰੋਸ਼ ਜਾਗਿਓ। ਮੇਰੇ ਸਾਹਿਬ ਜੀ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਗੁਰੂ ਪਾਤਸ਼ਾਹ ਦੇ ਵੱਲੋਂ, ਅਕਾਲ ਪੁਰਖ ਪਰਮਾਤਮਾ ਦੇ ਵੱਲੋਂ ਬਖਸ਼ੀ ਹੋਈ ਫਤਿਹ ਨੂੰ ਪ੍ਰਵਾਨ ਕੀਤਾ। ਕਹਿਣ ਤੋਂ ਭਾਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਮੁਸੀਬਤਾਂ ਦਾ ਸਾਹਮਣਾ ਕੀਤਾ ਹੈ। ਆਹ ਦਿਨ ਜਿਹੜੇ ਗੁਜ਼ਰ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੇਰਾਬੰਦੀ ਦੇ ਵਿੱਚ, ਨਾਕਾਬੰਦੀ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ ਗੁਜ਼ਾਰੇ ਨੇ।